ਹਾਂਜੀ ਬਾਬਾ ਜੀ, ਕੀ ਨਾਮ ਆ ਜੀ?
ਮੇਰਾ ਨਾਮ ਫੌਜਾ ਸਿੰਘ।
ਤੇ ਪਿੰਡ ਕਿਹੜਾ ਜੀ?
ਪਿੰਡ ਫਤਿਹਪੁਰ ਕੰਨਿਆ ਤੋਂ।
ਅੱਛਾ, ਜਿਹੜੀ ਤੁਸੀਂ ਆ ਸਬਜ਼ੀ ਲੈ ਕੇ ਆਏ ਅੱਜ, ਕਿਹੜੀ ਕਿਹੜੀ ਸਬਜ਼ੀ ਲੈ ਕੇ ਆਏ ਹੋ?
ਅਸੀਂ ਸਬਜ਼ੀਆਂ ਲੈ ਕੇ ਆਏ, ਆਲੂ ਆ, ਮੇਥੇ ਆ, ਮੇਥੀ ਆ, ਬੰਦ ਗੋਭੀ ਆ, ਮੇਥਾ, ਚੁਕੰਦਰ, ਮੋਂਗਰੇ, ਸੋਂਗਰੇ ਆ, ਸੁੰਡ ਆ, ਹਲਦੀ, ਅਰਬੀ, ਗੁੜ, ਇਹ ਤਾਂ ਸਾਰੀਆਂ ਸਬਜ਼ੀਆਂ ਔਰਗੈਨਿਕ।
ਅੱਛਾ, ਇਹਨੂੰ ਤਿਆਰ ਕਿਵੇਂ ਕਰਦੇ, ਕਿੱਥੋਂ ਲੈ ਕੇ ਆਉਣੇ, ਆਪ ਤਿਆਰ ਕਰਦੇ ਹੋ?
ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ, ਕਿਵੇਂ ਤਿਆਰ ਕਰਦੇ ਹੋ ਸਰ?
ਅਸੀਂ ਆਪ ਦੇ ਨਾਲ ਦੇਸੀ ਦਵਾਈ ਪਾਈ, ਆਪਣਾ ਰੂੜੀ ਹੋ ਗਈ, ਔਰਗੈਨਿਕ, ਮੰਨ ਲਓ ਸਾਰੀ ਚੀਜ਼ ਅਸੀਂ ਔਰਗੈਨਿਕ, ਕੋਈ ਰੇਹ ਸਪਰੇਅ ਨਹੀਂ ਕਰੀਦਾ। ਆਪਦੀ ਦਵਾਈ ਤਿਆਰ ਕੀਤੀ, ਜਿਵੇਂ ਤੁਲਸੀ ਹੋ ਗਈ, ਉਹਦਾ ਤੇਲ ਬਣਾਇਆ, ਅੱਕ ਦਾ, ਨਿੰਮ ਦਾ, ਪਾਥੀਆਂ ਦਾ ਘੋਲ ਬਣਾਇਆ, ਪੁਰਾਣੀਆਂ ਪਾਥੀਆਂ ਦਾ, ਸੰਜੀਵਨੀ, ਇਹਨਾਂ ਤੋਂ ਤਿਆਰ ਕੀਤੀ ਸਾਰੀ ਸਬਜ਼ੀ। ਕੋਈ ਅਸੀਂ ਦਵਾਈ ਇਹਦੇ 'ਚ ਨਹੀਂ ਪਾਉਂਦੇ।
ਅੱਛਾ, ਜਿਹੜਾ ਮੋਗੇ ਇਹ ਬਾਜ਼ਾਰ ਲੱਗ ਰਿਹਾ, ਇਹ ਬਾਜ਼ਾਰ ਦੇ ਵਿੱਚ ਤੁਸੀਂ ਕਿੰਨੇ ਸਮੇਂ ਤੋਂ ਜੁੜੇ ਆ?
ਸਾਨੂੰ ਇਹ ਤੀਜਾ ਚੌਥਾ ਹਫ਼ਤਾ ਹੋ ਗਿਆ ਇੱਥੇ ਆਉਂਦੇ ਨੂੰ, ਚਾਰ ਚਾਰ ਪੰਜ ਵਾਰੀ ਹੋ ਗਿਆ ਇੱਥੇ ਆਉਂਦੇ ਨੂੰ।
ਧੰਨਵਾਦ।
ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਜੀ ਤੁਹਾਡੇ ਕੋਲੇ ਜੋ ਸਮਾਨ ਹੈ ਜੀ ਆਪਣੇ ਅ- ਅ- ਕੋਲ ਜੀ, ਅ, ਜੋ ਅਸੀਂ ਆਪਣੇ ਸਵੈ ਰੁਜ਼ਗਾਰ ਬਾਜ਼ਾਰ ਵਿੱਚ ਲੈ ਕੇ ਆਏ ਹਾਂ ਜੀ।
ਹਾਂਜੀ।
ਤੇ ਕੀ ਕੀ ਸਮਾਨ ਹੈ ਜੀ?
ਸਰ, ਆਪਣੇ ਕੋਲੇ ਅਠਾਈ ਉਨੱਤੀ ਆਈਟਮਾਂ ਹੁੰਦੀਆਂ ਜੀ, ਜਿਹੜੀਆਂ ਕਿ ਸਾਰੀਆਂ ਅਸੀਂ ਆਪ ਤਿਆਰ ਕਰਦੇ ਹਾਂ ਜੀ, ਇਹ ਪ੍ਰੋਸੈਸਿੰਗ ਕਰਕੇ ਜੀ।
ਹਾਂਜੀ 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 ਹਾਂਜੀ।
ਤੇ ਰਸੋਈ ਘਰ ਦਾ ਤਕਰੀਬਨ ਕੋਸ਼ਿਸ਼ ਕਰੀਦਾ ਵੀ ਸਮਾਨ ਆ ਜਿਹੜਾ ਉਹ ਗਾਹਕ ਨੂੰ ਵਨ ਬਾਈ ਵਨ ਕਰਕੇ ਆਈਟਮ ਆ ਜਿਹੜੀ ਉਹ ਪੂਰੀ ਕੀਤੀ ਜਾਵੇ।
ਅੱਛਾ ਜੀ।
ਤੇ ਬਾਕੀ ਸਰ, ਜਿੰਨੀ ਕੋਸ਼ਿਸ਼ ਸਾਡੀ ਹੈਗੀ ਇਸ ਸਵੈ ਰੁਜ਼ਗਾਰ ਬਾਜ਼ਾਰ ਦੇ ਅਧੀਨ, ਸਾਡੀ ਇਹੀ ਆ ਵੀ ਚੀਜ਼ ਆ ਜਿਹੜਾ ਆਪਣਾ ਉਹ ਬਿਲਕੁਲ ਆਪਾਂ ਅਗਲੇ ਨੂੰ ਪਿਓਰ ਦਿੱਤੀ ਜਾਵੇ। ਸਾਡਾ ਮਕਸਦ ਪੈਸਾ ਕਮਾਉਣਾ ਨਹੀਂ ਗਾ ਸਰ, ਸਾਡਾ ਮਕਸਦ ਸਿਰਫ ਇਹ ਆ ਵੀ ਚੰਗੀ ਚੀਜ਼ ਆਪ ਖਾਈਏ, ਆਪਣੇ ਪਰਿਵਾਰ ਨੂੰ ਦੇਈਏ ਤੇ ਅੱਗੇ ਹੋਰ ਪਰਿਵਾਰਾਂ ਦੇ ਵਿੱਚ ਚੰਗੀਆਂ ਚੀਜ਼ਾਂ ਆਪਾਂ ਦਿੱਤੀਆਂ ਜਾਣ। ਜਿਵੇਂ ਕਿ ਹੁਣ ਤੁਹਾਨੂੰ ਅਸੀਂ ਦੱਸਦੇ ਹੈਗੇ ਆ ਵੀ ਸਾਡੇ ਕੋਲ ਆ ਦੇਖੋ ਜੀ, ਬੇਸਣ ਤੋਂ ਬਣਾਈ ਹੋਈ ਪਕੌੜੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਖਾਸੀਅਤ ਕੀ ਹੈਗੀ ਆ? ਇਹਦੀ ਖਾਸੀਅਤ ਸਿਰਫ ਇੱਕ ਸਿਰਫ ਦੋ ਚੀਜ਼ਾਂ ਨੇ ਜੀ। ਪਹਿਲੀ ਇਹ ਆ ਵੀ ਇਹਦੇ ਵਿੱਚ ਛੋਲੇ ਜਿਹੜੇ ਵਰਤੇ ਗਏ ਹੈਗੇ ਆ ਉਹ ਦੇਸੀ ਆ ਜੀ, ਕਿਉਂਕਿ ਛੋਲਿਆਂ ਤੋਂ ਗਾਂਹ ਅੱਗੇ ਆਪਾਂ ਵੇਸਣ ਤਿਆਰ ਕੀਤਾ, ਉਸ ਤੋਂ ਗਾਂਹ ਬਣਾਈ ਆ।
ਅੱਛਾ ਜੀ।
ਜਿਹੜੀ ਆਪਾਂ ਇਹਦੇ ਬਣਾਈ ਆ ਇਹਦੇ ਵਿੱਚ ਉਹ ਆ ਸਰ੍ਹੋਂ ਦਾ ਤੇਲ ਵਰਤਿਆ ਜੀ। ਇਸੇ ਕਰਕੇ ਇਹਦੀ ਜਿਹੜੀ ਹੈਗੀ ਆ ਉਹ ਕੁਆਲਿਟੀ ਆ ਤੇ ਇਹਦੀ ਗੁਣਵੱਤਾ ਜਿਹੜੀ ਹੈਗੀ ਆ ਉਹ ਬਰਕਰਾਰ ਹੈਗੀ ਆ ਜੀ।
ਜਿਵੇਂ ਕਿ ਜੀ। ਅੱਛਾ ਜੀ।
ਤੇ ਇਹਦੀ ਡਿਮਾਂਡ ਵੀ ਸਰ ਆਪਣੇ ਕੋਲ ਬਹੁਤ ਹੈਗੀ ਆ, ਫੋਰਨ ਤੱਕ ਵੀ ਆਪਣੀ ਡਿਮਾਂਡ ਹੁਣ ਜਿਹੜੀ ਇਹਦੀ ਆ ਰਹੀ ਹੈਗੀ ਆ ਜੀ ਪਕੌੜੀ ਦੀ ਆਪਾਂ ਨੂੰ।
ਜੀ ਜੀ ਜੀ।
ਹਾਂਜੀ। ਤੇ ਜੇ ਗੱਲ ਸਰ ਆਪਾਂ ਕਰਦੇ ਹੈਗੇ ਆ ਆਪਣੇ ਸਵੈ ਰੁਜ਼ਗਾਰ ਬਾਜ਼ਾਰ ਦੀ, ਤਾਂ ਸਵੈ ਰੁਜ਼ਗਾਰ ਬਾਜ਼ਾਰ ਦਾ ਆਪਣਾ ਮਕਸਦ ਸਿਰਫ ਇੱਕ ਹੀ ਹੈ ਜੀ ਸਾਡਾ ਸਾਰੇ ਭਰਾਵਾਂ ਦਾ, ਵੀ ਅਸੀਂ ਜਿੰਨਾ ਵੀ ਸਮਾਨ ਆਪਦੇ ਘਰਾਂ ਦੇ ਵਿੱਚ ਖੁਦ ਅਸੀਂ ਪਹਿਲਾਂ ਇਹ ਸਮਾਨ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਆਪ ਵਰਤਿਆ ਆਪਣੇ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਸਾਡਾ ਮਕਸਦ ਇਹ ਸੀ ਵੀ ਅਸੀਂ ਕਿਉਂ ਨਾ ਇੱਕ ਯੂਨਿਟ ਕੀਤਾ ਜਾਵੇ ਜਿੱਥੇ ਅਸੀਂ ਆਪਣੇ ਪਰਿਵਾਰਾਂ ਦੀ, ਆਪਣੀ ਸਿਹਤ ਅਤੇ ਆਪਣੇ ਪਰਿਵਾਰ ਦੀ ਸਿਹਤ ਦੇ ਬਾਰੇ ਫਿਕਰਮੰਦ ਹਾਂ। ਉਸੇ ਹੀ ਤਰ੍ਹਾਂ ਠੀਕ ਜਿਹੜੇ ਹੈਗੇ ਦੂਸਰੇ ਆਪਣੇ ਸ਼ਹਿਰ ਵਾਸੀ ਭੈਣ ਭਰਾ ਹੈਗੇ ਨੇ, ਉਹਨਾਂ ਨੂੰ ਵੀ ਇਹ ਸਮਾਨ ਦਾ ਜਿਹੜਾ ਹੈਗਾ ਲੁਤਫ ਦਿੱਤਾ ਜਾਵੇ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਦਿੱਤਾ ਜਾਵੇ, ਤੇ ਜੋ ਕਿ ਅਸੀਂ ਜਿਹੜੇ ਹੈਗੇ ਆ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਦੇ ਸਹਿਯੋਗ ਦੇ ਨਾਲ ਅਸੀਂ ਦੇ ਰਹੇ ਹੈਗੇ ਆ ਜੀ।
ਕਿਹੜੇ ਕਿਹੜੇ ਦਿਨ ਕਿੱਥੇ ਕਿੱਥੇ ਲੱਗਦਾ ਜੀ ਇਹ ਬਾਜ਼ਾਰ?
ਸਾਰੇ ਸਵੈ ਰੁਜ਼ਗਾਰ ਬਾਜ਼ਾਰ ਹਰ ਐਤਵਾਰ ਆਪਣਾ ਗੋਦੇ ਵਾਲੇ ਸਟੇਡੀਅਮ ਕੋਲ ਲੱਗ ਰਿਹਾ, ਜਿਸ ਤਰ੍ਹਾਂ ਕਿ ਅੱਜ ਲੱਗਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹੀ। ਤੇ ਹਰ ਬੁੱਧਵਾਰ ਜਿਹੜਾ ਹੈਗਾ ਜੀ ਇਹ ਦਸ਼ਮੇਸ਼ ਪਾਰਕ ਅੰਮ੍ਰਿਤਸਰ ਰੋਡ ਤੇ ਲਗਾਇਆ ਜਾਂਦਾ ਜੀ।
ਤੇ ਟਾਈਮ ਕੀ ਹੈ ਸਾਰੇ ਦਾ?
ਸਾਰੇ ਦਾ ਟਾਈਮ ਹੈਗਾ ਜੀ ਆਪਣਾ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਦਾ ਜੀ।
ਸਰ, ਇੱਕ ਸਵਾਲ ਹੋਰ ਕਿ ਵੀ ਜੋ ਆਪਣੇ ਬਾਜ਼ਾਰਾਂ ਵਿੱਚ ਸਮਾਨ ਮਿਲਦਾ ਉਹ ਵੀ ਤਾਂ ਜੀ ਜੀ ਮਿ- ਮਿਲ ਹੀ ਰਿਹਾ ਜੀ, ਫਿਰ ਅ, ਜੋ ਆਪਣਾ ਗਾਹਕ ਆ ਜੀ, ਗਾਹਕ ਇਹੀ ਕਿਉਂ ਲੈ ਕੇ ਆਵੇ ਵੀ ਤੁਹਾਡੇ ਕੋਲ ਹੀ ਸਮਾਨ ਕਿਉਂ ਲੈ ਕੇ ਜਾਵੇ, ਅ, ਦੂਜੇ ਪਾਸੇ ਕਿਉਂ ਕਿਉਂ ਨਹੀਂ ਜਾਵੇ?
ਹਾਂਜੀ ਸਰ, ਤੁਹਾਡਾ ਬਹੁਤ ਵਧੀਆ ਕੁਐਸਚਨ ਆ, ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਇੰਪੋਰਟੈਂਟ ਕੁਐਸਚਨ ਕੀਤਾ ਸਾਨੂੰ ਜੀ। ਇਸ ਦਾ ਇਸ ਕੁਐਸਚਨ ਦਾ ਆਨਸਰ ਸਰ ਮੈਂ ਇਹ ਦੇਣਾ ਹੈਗਾ ਵੀ ਸਾਰਾ ਸਮਾਨ ਆ ਤੁਸੀਂ ਦੇਖੋ ਮੇਰੇ ਕੋਲੇ ਆ ਦਾਲਾਂ ਨੇ ਜੀ, ਦੇਸੀ ਨੇ, ਮੈਂ ਤੁਹਾਨੂੰ ਵਨ ਬਾਈ ਵਨ ਕਰਕੇ ਦਿਖਾ ਰਿਹਾ
ਜੀ।
ਠੀਕ ਹੈ ਜੀ। ਦੇਖਣ ਨੂੰ ਇਹ ਦਾਲਾਂ ਸਿਰਫ ਆਹ ਲਾਲ ਮਿਰਚ ਆ ਜਾਂਦੀ ਹੈ ਜੀ, ਇਸ ਤਰ੍ਹਾਂ ਦੇਖਣ ਨੂੰ ਸਾਡਾ ਸਮਾਨ ਆ ਜਿਹੜਾ ਇਹ ਸਿਰਫ ਬਿਲਕੁਲ ਇਸ ਤਰ੍ਹਾਂ ਲੱਗਦਾ ਜੀ ਜਿਵੇਂ ਬਾਜ਼ਾਰ ਵਾਲਾ ਹੁੰਦਾ, ਪਰ ਇਹਦੇ ਵਿੱਚ ਤੇ ਬਾਜ਼ਾਰ ਵਾਲੇ ਸਮਾਨ ਦੇ ਵਿੱਚ ਸਰ ਇੱਕ ਬਹੁਤ ਵੱਡਾ ਡਿਫਰੈਂਸ ਆ, ਉਹ ਇਹ ਆ ਵੀ ਇਹ ਔਰਗੈਨਿਕ ਆ ਜੀ, ਇਹਦੇ ਤੇ ਕੋਈ ਕੈਮੀਕਲ ਨਹੀਂ ਵਰਤਿਆ ਗਿਆ, ਕੋਈ ਰੰਗ ਨਹੀਂ ਵਰਤਿਆ ਗਿਆ, ਕੋਈ ਇਹਦੇ ਨਾਲ ਆਪਾਂ ਅੰਦਰੂਨੀ ਤੌਰ ਤੇ ਛੇੜਖਾਨੀ ਨਹੀਂ ਕੀਤੀ, ਕੋਈ ਇਹਨੂੰ ਪੈਦਾ ਕਰਨ ਵੇਲੇ ਆਪਾਂ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਟੀਕਾ ਵਗੈਰਾ ਨਹੀਂ ਯੂਜ਼ ਕੀਤਾ ਹੈਗਾ। ਇਹ ਬਿਲਕੁਲ ਨੈਚੁਰਲ ਪ੍ਰੋਸੈਸਰ ਨਾਲ ਪ੍ਰੋਸੈਸਿੰਗ ਦੇ ਆਪਾਂ ਮੱਦੇ ਨਜ਼ਰ ਇਹ ਜਿਹੜੀ ਚੀਜ਼ ਆਪਾਂ ਸਾਰੀ ਇਹ ਪੈਦਾ ਕੀਤੀ ਹੋਈ ਹੈਗੀ ਆ ਤੇ ਉਸ ਨੂੰ ਪ੍ਰੋਸੈਸਿੰਗ ਕਰਕੇ ਅੱਗੇ ਤੁਹਾਡੇ ਸੇਵਾ ਦੇ ਵਿੱਚ ਅਸੀਂ ਲੈ ਕੇ ਆਏ ਹੈਗੇ ਆ। ਹੁਣ ਜਦੋਂ ਇਹ ਚੀਜ਼ਾਂ ਆਪਾਂ ਘਰੇ ਵਰਤਦੇ ਹਾਂ ਤੇ ਬਾਜ਼ਾਰ ਵਾਲੀ ਚੀਜ਼ ਵਰਤਦੇ ਹਾਂ, ਬਾਜ਼ਾਰ ਵਾਲੀ ਚੀਜ਼ ਦੇ ਨਾਲ ਆਪਣੇ ਅੰਦਰ ਕੈਮੀਕਲ ਜਾ ਰਿਹਾ ਸਰ, ਜਿਹਦੇ ਨਾਲ ਆਪਣੀ ਸਿਹਤ ਆ ਜਿਹੜੀ ਉਹ ਦਿਨੋਂ ਦਿਨ ਜਿਹੜੀ ਆਪਾਂ ਨੂੰ ਡੈਮੇਜ ਹੋ ਰਹੇ ਆ। ਤੇ ਜਿੱਥੇ ਆਪਣਾ ਆਪਣਾ ਜਿਹੜਾ ਹੈਗਾ ਸਰੀਰ ਆਪਣਾ ਡੈਮੇਜ ਹੋ ਰਿਹਾ, ਉੱਥੇ ਆਪਣਾ ਜਿਹੜਾ ਕਮਾਇਆ ਹੋਇਆ ਬੜੀ ਮੁਸ਼ਕਲ ਦੇ ਨਾਲ ਧਨ ਸੰਪਤੀ ਹੈ ਜਿਹੜੀ ਆਪਣੀ ਉਹ ਵੀ ਖਤਮ ਹੋ ਰਹੀ ਆ। ਤਾਂ ਇਹਨਾਂ ਚੀਜ਼ਾਂ ਨੂੰ, ਦੋਵਾਂ ਚੀਜ਼ਾਂ ਨੂੰ ਆਪਾਂ ਬਚਾਉਣ ਵਾਸਤੇ ਇਹ ਬਾਜ਼ਾਰ ਦਾ ਇਹਦਾ ਹੈਗਾ ਆਪਾਂ ਆਯੋਜਨ ਕੀਤਾ ਹੈਗਾ ਸਾਰਿਆਂ ਨੇ ਭਰਾਵਾਂ ਨੇ ਰਲ ਮਿਲ ਕੇ, ਤੇ ਜਿਹਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਖਾਲਸਾ ਜੀ ਸਾਡੇ ਨਾਲ ਜੁੜੇ ਹੋਏ ਨੇ, ਅੱਜ ਕਿਸੇ ਕਾਰਨ ਕਰਕੇ ਨਹੀਂ ਆਏ ਉਹ। ਤੇ ਮੈਂ ਤਾਂ ਇਹੀ ਕਹੂੰਗਾ ਜੀ ਵੀ ਇਸ ਬਾਜ਼ਾਰ ਦੇ ਨਾਲ ਹਰੇਕ ਬੰਦੇ ਨੂੰ ਜੁੜਨਾ ਚਾਹੀਦਾ ਤੇ ਸਾਰੇ ਪਰਿਵਾਰਾਂ ਨੂੰ ਇਸ ਬਾਜ਼ਾਰ ਤੋਂ ਲਾਹਾ ਲੈਣਾ ਚਾਹੀਦਾ ਤਾਂ ਕਿ ਆਪਣੀ ਅਤੇ ਆਪਣੇ ਪਰਿਵਾਰ ਦੀ ਸਿਹਤ ਆ ਜਿਹੜੀ ਉਹ ਆਪਾਂ ਬਰਕਰਾਰ ਰੱਖ ਸਕੀਏ।
ਧੰਨਵਾਦ ਜੀ।
ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਬੇਨਤੀ ਕਰਦਾ ਸਰਦਾਰ ਗੁਰਚਰਨ ਸਿੰਘ ਜੀ ਨੂੰ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਕਿ Fikarmand media ਤੋਂ ਸਾਡੇ ਸਵੈ ਰੁਜ਼ਗਾਰ ਬਾਜ਼ਾਰ ਵਿੱਚ ਆਏ ਨੇ। ਅਸੀਂ ਇਹਨਾਂ ਨੂੰ ਮੋਸਟ welcome ਕਹਿੰਦੇ ਹਾਂ ਤੇ ਇਹਨਾਂ ਨਾਲ ਧੰਨਵਾਦ ਕਰਦੇ ਹਾਂ। ਤੇ ਬਾਕੀ ਸਰ ਸਾਡਾ ਚੈਨਲ ਹੈਗਾ ਜੀ ਸਬਰੰਗ ਚੈਨਲ, ਸਰਦਾਰ ਕੁਲਦੀਪ ਸਿੰਘ ਜੀ ਖਾਲਸਾ ਜੀ ਉਹਨੂੰ ਚਲਾ ਰਹੇ ਨੇ। ਤੇ ਬਾਕੀ ਸਰ ਮੇਰਾ ਜਿਹੜਾ ਹੈਗਾ ਐਡਰੈਸ ਉਹ ਹੈਗਾ ਜੀ, ਆਹ ਦੇਖੋ ਜੀ, ਮੇਰਾ ਪਿੰਡ ਘੱਲ ਕਲਾਂ ਜੀ, ਮੇਰਾ ਨਾਮ ਚਰਨਜੀਤ ਸਿੰਘ ਆ ਅਤੇ ਫੋਨ ਨੰਬਰ ਮੇਰਾ ਹੈਗਾ ਜੀ ਚੁਰਾਸੀ ਤਿੰਨ ਅਠੱਤਰ ਨੜਿਨਵੇਂ ਨੌ ਇਕਹੱਤਰ। ਕਿਸੇ ਪ੍ਰਕਾਰ ਦੀ ਕੋਈ ਵੀ ਆਈਟਮ ਦੀ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਭਰਾ ਨੇ, ਜਾਂ ਸਵੈ ਰੁਜ਼ਗਾਰ ਬਾਜ਼ਾਰ ਨਾਲ ਜੁੜਨਾ ਹੋਵੇ, ਜੁੜ ਕੇ ਅੱਗੇ ਆਪਣਾ ਜਿਹੜਾ ਹੈਗਾ ਕੰਮਕਾਰ ਕਰਨਾ ਹੋਵੇ ਸਾਡੇ ਨਾਲ, ਅਸੀਂ ਉੱਥੇ ਵੀ ਸਾਰੇ ਭਰਾਵਾਂ ਰਲ ਮਿਲ ਕੇ ਉਸਦੀ ਹਿੰਮਤ ਮਦਦ ਕਰਾਂਗੇ। ਅਤੇ ਕੋਈ ਵੀ ਸਮਾਨ ਹੈ ਜਿਹੜਾ ਹੈਗਾ ਔਡਰ, ਜਾਂ ਮੰਨ ਲਓ ਕਿਸੇ ਨੇ ਕੋਰੀਅਰ 'ਤੇ ਕੋਰੀਅਰ ਵਿਧੀ ਰਾਹੀਂ ਆਪ ਨੂੰ ਪ੍ਰਾਪਤ ਕਰਨਾ ਹੋਵੇ, ਅਤੇ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਹਨਾਂ ਕੁਛ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਅਹ ਕਿਹੜੇ ਸਥਾਨ ਤੋਂ ਆ ਰਹੇ ਹੋ ਜੀ ਤੁਸੀਂ?
ਅਸੀਂ ਡਿਸਟ੍ਰਿਕਟ ਦਾ ਮੇਰਾ ਫਿਰੋਜ਼ਪੁਰ ਆ ਭਾਜੀ, ਅਤੇ ਮਤਲਬ ਦੋ ਤਿੰਨ ਸਾਲ ਤੋਂ ਮੈਂ ਡਗਰੂ ਰਹਿ ਰਿਹਾ ਵਾਂ ਅਤੇ ਮਤਲਬ ਇਹ ਸਾਡੇ ਕੋਲੇ ਪ੍ਰੋਡਕਟ ਹੁੰਦੇ ਆ।
ਅੱਛਾ ਜੀ। ਜੋ ਜੀ ਤੁਸੀਂ ਅੱਜ ਸਵੈ ਸਵੈ ਰੁਜ਼ਗਾਰ ਮੁ- ਅਹ ਸਵੈ ਰੁਜ਼ਗਾਰ ਬਜ਼ਾਰ ਮੋਗਾ ਵਿੱਚ ਤੁਸੀਂ ਆਏ ਆ ਜੀ, ਸਮਾਨ ਲੈ ਕੇ ਆਏ ਆ ਜੀ ਇੱਕ ਸੰਸਥਾ ਦੇ ਵੱਲੋਂ, ਤੇ ਕੀ ਕੀ ਸਮਾਨ ਲੈ ਕੇ ਆਏ ਆ ਜੀ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ, ਤਾਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਏ ਜੀ।
ਸਰ ਇਹ ਚਾਹ ਆਪਣੇ ਕੋਲੇ ਜਿੱਦਾਂ ਤੁਸੀਂ ਤਾਜ ਮਹਿਲ, ਰੈੱਡ ਲੇਬਲ, ਬਾਲ ਬੱਕੜੀ ਵਗੈਰਾ ਚਾਹਾਂ ਨੂੰ ਤੁਸੀਂ ਯੂਜ਼ ਕਰਦੇ ਹੋ ਅਤੇ ਕੋਸਟਲੀ ਵੀ ਜ਼ਿਆਦਾ ਵਾ, ਮਤਲਬ ਉਹਨਾਂ ਦੀ ਲਾਗਤ ਜ਼ਿਆਦਾ ਆ। ਇਹ ਨੈਚੁਰਲੀ ਪ੍ਰੋਡਕਟ ਆ ਸਾਡੇ ਕੋਲੇ, ਮਤਲਬ ਜਿੱਥੇ ਤੁਸੀਂ ਤਿੰਨ ਤਿੰਨ ਚਮਚੇ ਯੂਜ਼ ਕਰਦੇ ਹੋ, ਕਲਰ ਫਿਰ ਨਹੀਂ ਬਣਦਾ ਚਾਹ ਦਾ। ਔਰ ਇਹਦੇ ਵਿੱਚ ਖਾਸ ਇਹੀ ਆ, ਮੇਰੇ ਕੋਲ ਬਹੁਤ ਕਸਟਮਰ ਆ ਕੇ ਮੇਰੇ ਨਾਲ ਪੁੱਛਦੇ ਵੀ ਸਰ ਇਹਦੇ 'ਚ ਖਾਸ ਕੀ ਆ। ਤੁਹਾਨੂੰ ਖਾਸੀਅਤ ਹੀ ਇਹਦੇ ਬਾਰੇ ਦੱਸੂੰਗਾ। ਜਿੱਥੇ ਤੁਸੀਂ ਤਿੰਨ ਤਿੰਨ ਚਮਚੇ ਪਾਉਣੇ ਨਾ, ਉਹ ਤਿੰਨ ਚਮਚਿਆਂ ਵਾਲਾ ਸਿਸਟਮ ਨਹੀਂ ਗਾ ਜੀ ਆਪਣੇ ਕੋਲ। ਇਹ ਸਿਰਫ ਪੰਜ ਤੋਂ ਸੱਤਾਂ ਕੱਪਾਂ 'ਚ ਇੱਕ ਚਮਚਾ ਅਤੇ ਦੋ ਤੋਂ ਤਿੰਨਾਂ ਕੱਪਾਂ ਦੇ ਵਿੱਚ ਅੱਧਾ ਚਮਚਾ, ਅਤੇ ਨੈਚੁਰਲੀ ਇਹਦਾ ਟੇਸਟ ਆ।
ਅੱਛਾ ਜੀ।
ਮੈਨੂੰ ਬਹੁਤ ਕਸਟਮਰ ਕਹਿੰਦੇ ਸਰ ਸਾਨੂੰ ਤੇਜ਼ਾਬ ਦੀ ਪ੍ਰੋਬਲਮ ਸੈੱਟ ਕਰਤੀ ਤੁਹਾਡੀ ਚਾਹ ਨੇ। ਔਰ ਜੇ ਇਹਦੀ ਆਪਾਂ ਲਾਗਤ ਦੀ ਗੱਲ ਕਰੀਏ, ਲਾਗਤ ਇਹਦੀ ਸਾਰੀ ਹੈਗੀ ਤਿੰਨ ਸੌ ਅੱਸੀ ਰੁਪਏ ਕਿੱਲੋ ਦੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਅਤੇ
ਇਸ ਤੋਂ ਬਗੈਰ ਹੋਰ ਜੀ?
ਹੋਰ ਸਰ ਇਹਦੇ 'ਚ ਖਾਸ ਇਹ ਆ, ਜਿਵੇਂ ਇਹ ਸਾਡੇ ਕੋਲੇ ਅਸਾਮ ਤੋਂ ਆਉਂਦੀ ਆ, ਸਪੈਸ਼ਲ ਹੁੰਦੀ ਆ, ਅਸਾਮ ਦੇ ਜਿਹੜੇ ਫਾਰਮਰ ਕਰ ਰਹੇ ਆ।
ਅੱਛਾ ਜੀ।
ਕਈ ਕਹਿ ਦਿੰਦੇ ਇਹਨੂੰ, ਮਤਲਬ ਕਈ ਕਹਿੰਦੇ ਚਮੜੇ ਦੀ ਪੁੱਠ ਚੜੀ ਆ, ਜਾਂ ਮਤਲਬ ਕਈ ਕਹਿੰਦੇ ਅਫੀਮ ਦੀ ਪੁੱਠ ਚੜੀ ਆ। ਸਰ ਇੱਦਾਂ ਦਾ ਕੁਛ ਨਹੀਂ ਹੁੰਦਾ ਗਾ, ਨੈਚੁਰਲੀ ਹੁੰਦਾ ਜੋ ਇਹਨਾਂ ਦਾ, ਕਿਉਂਕਿ ਇਹ ਡਰਾਈ ਪੱਤੇ ਹੁੰਦੇ ਆ ਪੂਰੇ, ਜਿਹੜੇ ਘੱਟ ਮੋਇਸਚਰ ਦੇ ਵਿੱਚ ਬਣੇ ਜਾਂਦੇ ਆ। ਔਰ ਉਹੀ ਪੱਤੇ ਹੁੰਦੇ ਆ ਜਿਹਨੇ ਜਦੋਂ ਇਹ ਪੈਕਟ ਦੇ ਵਿੱਚ ਚਾਰ ਦਿਨ ਵੀ ਪਈ ਰਹਿੰਦੀ ਨਾ ਮੇਰੇ ਕੋਲੇ, ਇਹ ਪੂਰਾ ਡਰਾਈ ਮਤਲਬ ਪਾਊਡਰ ਮਤਲਬ ਛੱਡ ਜਾਂਦੀ ਆ। ਆ ਹੁਣ ਕੱਲ੍ਹ ਦਾ ਪੈਕਟ ਭਰਿਆ ਹੋਇਆ, ਅੱਜ ਦੂਸਰਾ ਦਿਨ ਇਹਦਾ, ਹਲਕਾ ਜਿਹਾ ਨੇ ਪਾਊਡਰ ਦਿੱਤਾ ਵਾ।
ਜੀ ਜੀ।
ਜਿਵੇਂ ਆਪਾਂ ਮੈਂ ਦੂਜੀ ਗੱਲ ਇਹ ਵੀ ਦੱਸ ਦਿੰਦਾ ਆਪਣੇ ਮਤਲਬ ਜਿਹੜੇ ਮੇਰੇ ਗਾਹਕ ਆਉਂਦੇ ਆ ਕਿ ਇਹਨੂੰ ਕੱਚੀ ਸਬਜ਼ੀ ਤੋਂ ਜ਼ਰੂਰ ਤੁਸੀਂ ਦੂਰ ਰੱਖਿਓ, ਫਰੂਟ ਤੋਂ ਦੂਰ ਰੱਖਿਓ, ਕਿਉਂਕਿ ਇਹ ਇੱਦਾਂ ਦੀਆਂ ਹੁੰਦੀਆਂ, ਇਹ ਚਾਹ ਇੱਦਾਂ ਦੀ ਮਤਲਬ ਇਹ ਸਮੈਲ ਕੈਚ ਕਰ ਲੈਂਦੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਆਪਣੇ ਕੋਲੇ ਜੀ ਔਲੇ ਦਾ ਮੁਰੱਬਾ।
ਆਂਵਲਾ ਜੀ। ਅੱਛਾ ਜੀ।
ਇਹ ਮੁਰੱਬਾ ਆਹ ਦੇਸੀ ਸਾਡੇ ਕੋਲੇ ਮਿਸ਼ਰੀ ਤੋਂ ਤਿਆਰ ਕੀਤੀ ਹੋਈ ਖੰਡ ਆ, ਉਸੇ ਤੋਂ ਹੀ ਇਹਦੇ 'ਚ ਚਾਹਣੀ ਪਾਈ ਗਈ ਹੈ, ਇਹਦੀ ਤਿਆਰ ਕੀਤੀ ਹੋਈ।
ਹਾਂਜੀ ਹਾਂਜੀ।
ਇਹ ਔਲੇ ਔਰਗੈਨਿਕ ਇਹਦੇ 'ਚ ਯੂਜ਼ ਕੀਤੇ ਗਏ ਆ।
ਜੀ ਜੀ।
ਔਰ ਜਿਵੇਂ ਉਹਨੂੰ ਖੰਡ ਨੂੰ ਸਲਫਰ ਦੀ ਪੁੱਠ ਵਗੈਰਾ ਦਿੱਤੀ ਜਾਂਦੀ ਹੈ, ਸਲਫਰ ਦੇ ਵਿੱਚ ਉਹਨੂੰ ਕੋਟ ਕੀਤਾ ਜਾਂਦਾ।
ਹਾਂਜੀ ਹਾਂਜੀ।
ਸਾਰੇ ਮਤਲਬ ਤੁਸੀਂ ਜਾਣਦੇ ਹੋ ਕਿ ਮਤਲਬ ਇਹ ਜਿਹੜੀ ਆਹ ਖੰਡ ਆ, ਧਾਗੇ ਵਾਲੀ ਮਿਸ਼ਰੀ ਤੋਂ ਤਿਆਰ ਕੀਤੀ ਗਈ ਹੈ, ਇਹ ਦੇਸੀ ਆ, ਮਤਲਬ ਇਹਦੇ ਉੱਤੇ ਕੋਈ ਕੈਮੀਕਲ ਨਹੀਂ ਹੋ ਸਕਦਾ, ਠੀਕ ਹੈ ਨਾ।
ਜੀ ਜੀ।
ਨੈਚੁਰਲੀ ਇਹਦਾ ਮਿੱਠਾ ਇਹਦਾ ਟੇਸਟ ਆ। ਤੁਸੀਂ ਜਿਵੇਂ ਮਰਜ਼ੀ ਜੂਸ ਵਗੈਰਾ 'ਚ, ਚਾਹ ਵਗੈਰਾ 'ਚ, ਜਿਵੇਂ ਮਰਜ਼ੀ ਯੂਜ਼ ਕਰ।
ਜਿਵੇਂ ਕਿ ਜੀ ਇੱਕ ਸਵਾਲ ਹੈ ਜੀ ਮੇਰਾ ਕਿ ਜਿ- ਜਿਵੇਂ ਕਿ ਜੀ ਅੱਜ ਕੱਲ੍ਹ ਡਾਇਬੀਟੀਜ਼ ਦੇ ਬਹੁਤ ਜ਼ਿਆਦਾ ਆਪਣੇ ਪ- ਪ- ਪਿੰਡਾਂ 'ਚ, ਸਮਾਜ ਦੇ ਵਿੱਚ ਬਹੁਤ ਜ਼ਿਆਦਾ ਪੇਸ਼ੈਂਟ ਆ ਜਾਂਦੇ ਆ, ਕਿ ਉਹ ਵੀ ਇਹ ਜ- ਅ, ਜਾਣੀ ਕਿ ਵਰਤੋਂ ਕਰ ਸਕਦੇ?
ਜੀ ਜੀ ਹਾਂਜੀ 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 ਯੂਜ਼ ਕਰ ਸਕਦੇ ਆ ਘੱਟ ਮਾਤਰਾ 'ਚ।
ਅੱਛਾ ਜੀ। ਅੱਛਾ
ਹਾਂਜੀ, ਘੱਟ ਮਾਤਰਾ ਯੂਜ਼ ਕਰ ਸਕਦੇ ਆ। ਹੁਣ ਆਪਣੇ ਕੋਲੇ ਗੁੜ ਤੋਂ ਤਿਆਰ ਕੀਤਾ ਹੋਇਆ ਤੋਸ਼ਾ,
ਜੀ। ਜੀ ਜੀ ਜੀ।
ਇਹਨੂੰ ਸੌਂਫ ਵੀ ਦੇਸੀ ਲੱਗਦੀ ਆ, ਜਿਹਨੂੰ ਕੋਈ ਕੋਟ ਨਹੀਂ ਗਾ, ਤੇ ਗੁੜ ਵੀ ਇਹਨੂੰ ਆਹ ਹੀ ਲੱਗਦਾ ਵਾ ਦੇਸੀ, ਜਿਹੜਾ ਸਾਡੇ ਕੋਲੇ ਨਾ ਸਟਾਲਾਂ ਤੇ ਪਿਆ ਹੁੰਦਾ।
ਜੀ ਜੀ।
ਆਹ ਮੱਠੀ ਹੈ ਸਾਡੇ ਕੋਲੇ, ਇਹ ਵਧੀਆ ਘਿਓ ਦੇ ਵਿੱਚ ਬਣੀ ਆ, ਬਣਿਆ ਹੋਇਆ ਚੀਜ਼ ਮਤਲਬ ਸਮਾਨ ਆ। ਜਿਵੇਂ ਆਮ ਮਠਿਆਈਆਂ ਤੁਸੀਂ ਬਾਜ਼ਾਰ 'ਚ ਵੇਖਦੇ ਹੌਂਕ ਮਾਰਨ ਲੱਗ ਜਾ ਦੂਜੇ ਦਿਨ ਹੀ, ਇਹ ਦਸ ਤੋਂ ਪੰਦਰਾਂ ਦਿਨ ਮੈਂ ਤੁਹਾਨੂੰ ਕਹੂੰਗਾ ਦਸ ਤੋਂ ਪੰਦਰਾਂ ਦਿਨ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਪਰ ਮੈਨੂੰ ਨਹੀਂ ਲੱਗਦਾ ਦਸ ਪੰਦਰਾਂ ਦਿਨ ਕਿਸੇ ਦੇ ਘਰੇ ਜਾ ਕੇ ਪੈਕਟ ਵੱਜਦਾ ਹੋਣਾ, ਕਿਉਂਕਿ ਚੀਜ਼ ਹੀ ਐਡੀ ਵਧੀਆ ਬਣੀ ਹੋਈ ਆ। ਇਹਦੇ 'ਚ ਜਿਵੇਂ ਆਪਾਂ ਹੱਥਾਂ ਨੂੰ ਘਿਓ ਵੀ ਨਹੀਂ ਤੁਹਾਡੇ ਲੱਗੂਗਾ, ਨਾ ਇਹ 'ਚ ਹੌਂਕ ਆਊਗਾ। ਇਸੇ ਕਰਕੇ ਅਸੀਂ ਇਹ ਪ੍ਰੋਡਕਟ ਤੁਹਾਡੀ ਸੇਵਾ 'ਚ ਲੈ ਕੇ ਆਉਂਦੇ ਹਾਂ। ਇਹ ਛੋਲੇ ਆ ਆਪਣੇ ਕੋਲੇ, ਛੋਲੇ ਤੁਸੀਂ ਬਹੁਤ ਬਾਜ਼ਾਰ 'ਚ ਵੀ ਮਿਲਦੇ ਆ, ਠੀਕ ਹੈ ਜੀ। ਛੋਲੇ ਦੇਖਣ ਨੂੰ ਤੁਹਾਨੂੰ ਇੱਕੋ ਜਿਹੇ ਲੱਗਣਗੇ, ਪਰ ਖਾਸ ਇਹਦੇ 'ਚ ਕੀ ਹੁੰਦਾ ਵਾ, ਜਿਵੇਂ ਸ਼ੂ ਸ਼ੂਗਰ ਆ, ਕਿਸੇ ਨੂੰ ਜੁਆਇੰਟ ਦਾ ਪੇਨ ਆ, ਮਤਲਬ ਗੋਡਿਆਂ ਦਾ ਦਰਦ ਆ, ਇਹਦੇ 'ਚ ਕੋਈ ਵੀ ਰੋੜ ਵਾਲਾ ਦਾਣਾ ਨਹੀਂ ਹੁੰਦਾ, ਖਾਣ 'ਚ ਬਿਲਕੁਲ ਨਰਮ ਹੋਣਗੇ, ਬਜ਼ੁਰਗ ਬੰਦਾ ਵੀ ਆਰਾਮ ਨਾਲ ਖਾ ਸਕਦਾ ਇਹਨੂੰ। ਔਰ ਕੈਲਸ਼ੀਅਮ ਤੇ ਪ੍ਰੋਟੀਨ ਦੀ ਮਾਤਰਾ ਇਹਦੇ 'ਚ ਬਹੁਤ ਜ਼ਿਆਦਾ ਮਾਤਰਾ 'ਚ ਪਾਈ ਗਈ ਹੈ। ਔਰ ਕਈ ਮੈਨੂੰ ਕਹਿਣਗੇ ਭਾਜੀ ਇਹਦੇ 'ਚ ਰੋੜੇ ਆ, ਇਹਦੇ 'ਚ ਰੋੜੇ ਨਹੀਂ ਗੇ। ਤਿਆਰ ਕਰਦੇ ਸਮੇਂ ਕਿਸੇ ਦਾਣੇ ਨੂੰ ਸੇਕ ਲੱਗ ਗਿਆ ਹੋਵੇ ਤਾਂ ਉਹ ਗਾਹਕ ਕਹਿ ਦਿੰਦਾ ਇਹ ਕੋਕੜੂ ਹੈ, ਕੋਕੜੂ ਨਹੀਂ ਹੁੰਦਾ ਜੀ। ਮਤਲਬ ਇਹ ਹੈ ਦਾਣਾ ਹੀ ਹੁੰਦਾ ਛੋਲਿਆਂ ਦਾ, ਪਰ ਉਹਨੂੰ ਸੇਕ ਲੱਗ ਜਾਂਦਾ ਹੁੰਦਾ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ। ਮੇਰੇ ਕੋਲ ਬਹੁਤ ਸਾਰੇ ਕਸਟਮਰ ਮੇਰੇ ਕੋਲ ਲੈ ਕੇ ਜਾਂਦੇ ਆ, ਆਲਮੋਸਟ ਮੇਰੇ ਕੋਲ ਜਿੰਮ ਵਾਲੇ ਜਿਹੜੇ ਪ੍ਰੋਟੀਨ ਤਿਆਰ ਕਰਕੇ ਪੀਂਦੇ ਆ, ਕਿਉਂਕਿ ਇਹਦੇ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਪਾਈ ਗਈ ਹੈ।
ਹਾਂਜੀ, ਜਾਂਦੇ ਜਾਂਦੇ ਜੀ ਇਹ ਦੱਸੋ ਕਿ ਜੀ ਇੱਕ ਆਪਣੇ ਕੋਲ ਕੋਈ ਆਟਾ ਵੀ ਸੀਗਾ ਜੀ?
ਆਟਾ ਨਹੀਂ, ਅੱਜ ਮੇਰੇ ਕੋਲ ਸੌਂਫ ਸੀਗੀ, ਉਹ ਵਿਕ ਚੁੱਕੀ ਆ। ਸੌਂਫ ਲੋਕਾਂ ਨੇ ਇੰਨੀ ਕੁ ਚਾਹੀ, ਮਤਲਬ ਉਹ ਕਹਿੰਦੇ ਯਾਰ ਵੀ ਵਾਕਿਆ ਕੋਈ ਇੱਕ ਤੋਹਫਾ ਵਾ।
ਹਾਂਜੀ, ਹੋਰ ਤੁਸੀਂ ਕੀ ਆਖਣਾ ਚਾਹੋਗੇ ਜੀ?
ਹੋਰ ਜੀ ਤੁਹਾਨੂੰ ਮੈਂ ਆਈਟਮਾਂ ਦਾ ਜਾਣੂ ਕਰਵਾ ਹੀ ਦਿੱਤਾ ਵਾ, ਸਭ ਦਾ ਦੱਸਤਾ ਵੀ ਕਿਵੇਂ ਕੀ ਹੋਇਆ, ਕਿਵੇਂ ਤਿਆਰ ਹੋਈਆਂ ਜਾਂ ਕਿੱਦਾਂ ਵੀ ਹੈ।
ਹਾਂਜੀ ਹਾਂਜੀ
ਮਤਲਬ ਤੁਸੀਂ ਇਹ ਸਾਡੇ ਪ੍ਰੋਡਕਟ ਵਰਤੋ, ਆਪਣੇ ਪਰਿਵਾਰ ਨੂੰ, ਆਪ ਨੂੰ ਸਿਹਤਮੰਦ ਅਤੇ ਤੰਦਰੁਸਤ ਰੱਖ ਰੱਖ ਸਕੋ, ਤਾਂ ਕਿ ਬਹੁਤ ਜ਼ਹਿਰੀਲੇ ਕੈਮੀਕਲਾਂ ਤੋਂ ਤੁਸੀਂ ਬਚ ਸਕੋ। ਮੇਰਾ ਇਹ ਮੈਸੇਜ ਆ ਮੇਰੇ ਦਰਸ਼ਕਾਂ ਨੂੰ ਜੋ ਮੇਰੀ ਵੀਡੀਓ ਨੂੰ ਦੇਖ ਰਹੇ ਆ। ਔਰ ਮਤਲਬ ਅਸੀਂ ਸਾਡਾ ਇਹੀ ਮੇਨ ਮੋਟਿਵ ਆ ਵੀ ਅਸੀਂ ਤੁਹਾਨੂੰ ਚੰਗੀ ਚੀਜ਼ ਲੋਕਾਂ ਤੱਕ ਪ੍ਰੋਵਾਈਡ ਕਰਾ ਸਕੀਏ, ਤਾਂ ਜੋ ਲੋਕ ਸਾਡੇ ਨਾਲ ਜੁੜ ਸਕਣ, ਸਾਡੇ ਪ੍ਰੋਡਕਟਾਂ ਨੂੰ ਵਰਤਣ, ਤਾਂ ਜੋ ਮਹਿੰਗੀਆਂ ਚੀਜ਼ਾਂ ਤੋਂ ਬਚ ਸਕਣ। ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਡੇ ਕੋਲ ਇੱਕ ਹੋਰ ਆਪਣੇ ਬਾਈ ਜੀ ਹੈਗੇ, ਉਹਨਾਂ ਕੋਲੇ ਵੀ ਆਪਣੇ ਅਚਾਰ ਆ ਅਤੇ ਕੁਝ ਹੋਰ ਸਮਾਨ ਵੀ ਆ, ਜਾਣਕਾਰੀ ਲੈਣੀ ਉਹਨਾਂ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮੇਲ ਸਿੰਘ ਭੁੱਲਰ ਆ ਜੀ, ਪਿੰਡ ਸਮਾਧ ਪਾਈ ਆ। ਟੈਲੀਫੋਨ ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਉਣਹੱਤਰ ਸੱਤ ਸਤਾਰਾਂ। ਮੈਂ ਜੀ ਗੁੜ ਤਿਆਰ ਕਰਦਾ ਗਾ, ਔਰਗੈਨਿਕ ਮੇਰਾ ਖੇਤ ਆ।
ਅੱਛਾ ਜੀ।
ਆਪ ਸ਼ੱਕਰ ਤਿਆਰ ਕਰਦੇ ਆ, ਆਪ ਗੁੜ ਤਿਆਰ ਕਰਦੇ ਆ।
ਹਾਂਜੀ ਹਾਂਜੀ ਇਸ ਤੋਂ ਇਲਾਵਾ ਜੀ ਹੋਰ ਕੀ ਕੀ ਸਮਾਨ ਹੈ ਜੀ?
ਹਾਂਜੀ, ਹਾਂ, ਇਹ ਇਹ ਆਪਦੀ ਪ੍ਰੋਡਕਸ਼ਨ ਆ, ਇਹ ਆਪਣਾ ਅਚਾਰ ਆ, ਆਪਣਾ ਮਿੱਤਰ ਤਿਆਰ ਕਰਦਾ।
ਅੱਛਾ ਜੀ, ਜਿਵੇਂ ਕਿ ਜੀ ਜਿਹੜਾ ਆਪਣਾ ਗੁੜ ਆ ਜੀ, ਇਹਦੀ ਕੀ ਖਾਸੀਅਤ ਆ ਜੀ?
ਹਾਂਜੀ, ਗੁੜ ਆਪਣਾ ਇਹ ਜੀ ਔਰਗੈਨਿਕ ਖੇਤ ਦੇ ਵਿੱਚ ਤਿਆਰ ਕੀਤਾ ਜਾਂਦਾ ਗਾ। ਖੇਤ ਨੂੰ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਗੀ। ਹਾਂ, ਦੇਸੀ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਗਾ।
ਅੱਛਾ ਜੀ।
ਗੁੜ ਮੇਰਾ ਸੌ ਪਰਸੈਂਟ ਔਰਗੈਨਿਕ ਆ ਜੀ, ਕਿਸੇ ਵੀ ਲੈਬੋਰਟਰੀ ਚੈੱਕ ਕਰਾ ਸਕਦਾ ਕੋਈ,
ਜੁਆਇੰਟ ਦਾ ਪੇਨ ਆ
ਜੀ ਜੀ
ਤੇ ਬਹੁਤ ਵਧੀਆ ਮਤਲਬ।
ਤਿਆਰ ਕਰਦੇ ਸਮੇਂ ਕਿਸੇ ਦਾਣੇ ਨੂੰ ਸੇਕ
ਹਾਂ, ਰੇਟ ਇਹਦਾ ਹੈਗਾ ਜੀ ਇੱਕ ਸੌ, ਇਹ ਸ਼ੱਕਰ ਆ ਜੀ।
ਤੇ ਇਹ ਕੀ ਚੀਜ਼ ਹੈ ਜੀ ਆ?
ਹਾਂਜੀ ਹਾਂਜੀ, ਸ਼ੱਕਰ ਆ ਗਈ ਜੀ।
ਅੱਛਾ, ਇਹ ਸ਼ੱਕਰ ਆ ਜੀ।
ਇਹ ਇੱਕ ਸੌ ਵੀਹ ਰੁਪਏ ਕਿੱਲੋ ਆ ਗਈ ਤੇ ਗੁੜ ਸੌ ਰੁਪਏ ਕਿੱਲੋ ਹੈਗਾ।
ਅੱਛਾ ਜੀ। ਜੀ ਜੀ
ਹਾਂਜੀ, ਵੈਸੇ
ਕੀ ਕਾਰਨ ਹੈ ਕਿ ਜੀ ਜਿਹੜੇ ਕਿ ਲੋਕ ਆਮ ਜਿਹੜੀਆਂ ਦੁਕਾਨਾਂ ਜਾਂ ਕਿ ਮਾਲ ਵੱਡੇ ਵੱਡੇ, ਉਹਨਾਂ ਤੇ ਵੀ ਇਹ ਸਮਾਨ ਵਿਕਦਾ ਏ, ਉਦੋਂ ਕਿਉਂ ਨਾ ਉਦੋਂ ਇਹ ਲੈਣ ਜਾਂ ਤੁਹਾਡੇ ਤੋਂ ਲੈਣ ਤੇ ਕਿਉਂ ਲੈਣ ਜੀ?
ਉਹਨਾਂ ਤੇ ਜੀ, ਉਹ- ਉਹਨਾਂ ਤੇ ਜੀ ਦੇਖੋ ਜੀ, ਜਿਹੜਾ ਉਹਨਾਂ ਕੋਲ ਸਮਾਨ ਆ ਰਿਹਾ ਉਹ ਕੈਮੀਕਲ ਨਾਲ ਆ ਰਿਹਾ, ਵਿੱਚ ਬ- ਦੂਜੀ ਖੰਡ ਪੈ ਰਹੀ ਹੈਗੀ, ਇਹਦੇ ਵਿੱਚ ਕੋਈ ਕੁਛ ਨਹੀਂ ਪੈਂਦਾ ਗਾ।
ਜੀ ਜੀ
ਇਹ ਉਹਦੀ ਬਨਿਸਬਤ ਮਤਲਬ ਵੀ ਬਹੁਤ ਸ਼ੁੱਧ ਹੈਗਾ। ਹਾਂ ਹਾਂ,
ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਜੋ ਉਹਨਾਂ ਕੋਲੇ ਆ ਉਹ ਤੁਹਾਡੀ ਸਿਹਤ ਲਈ ਚੰਗਾ ਨਹੀਂ ਗਾ ਜੀ?
ਨਹੀਂ ਜੀ, ਨਹੀਂ ਜੀ, ਹਾਂ ਹਾਂ, ਚੰਗਾ ਨਹੀਂ, ਉਹ ਕੈਮੀਕਲ ਵਾਲਾ ਗਾ। ਉਹ 'ਚ ਰਾਵ ਖੰਡ ਪੈ ਰਹੀ ਹੈਗੀ, ਕਿਉਂਕਿ ਜਿਹੜਾ ਗੰਨੇ ਦਾ ਭਾਅ ਗਾ ਉਹ ਚਾਰ ਸੌ ਦਾ ਭਾਅ ਗਾ।
ਅੱਛਾ ਜੀ।
ਜਿਹੜਾ ਉਹ ਗੁੜ ਥੋਕ 'ਚ ਦੇ ਰਹੇ ਆ ਉਹ ਉਹ ਤੀਹ ਰੁਪਏ ਦੇਈ ਜਾਂਦੇ ਆ। ਜਿਹੜਾ ਇਕੱਲਾ ਗੰਨਾ ਹੀ ਚਲੋ ਚਾਲੀ ਰੁਪਏ ਪੈ ਰਿਹਾ ਗਾ। ਜਿਹੜਾ ਗੁੜ ਸੱਤਰ ਅੱਸੀ ਰੁਪਈਆ ਤੋਂ ਕਿਸੇ ਵੀ
ਅੱਛਾ ਜੀ।
ਕਹਿੰਦਾ ਨੈਚੁਰਲੀ ਟੇਸਟ ਆ, ਭਲਾ ਤੁਸੀਂ ਫੁੱਲ
ਕੀਮਤ ਘੱਟ ਨਹੀਂ ਪੈਂਦਾ ਗਾ।
ਜੀ।
ਪਰ ਉਹ ਗੁੜ ਤੀਹ ਰੁਪਏ ਥੋਕ 'ਚ ਦੇਈ ਜਾਂਦੇ ਆ, ਉਹ ਦੁਕਾਨਾਂ ਵਾਲੇ ਚਾਲੀ, ਪੰਤਾਲੀ, ਪੰਜਾਹ ਵੇਚੀ ਜਾਂਦੇ ਆ।
ਗਰਮੀ ਦੇ ਵਿੱਚ ਚਾਰ ਚਾਰ ਕੱਪ ਪੀ ਤਾਂ ਨਾ ਤੁਹਾਡੇ ਤੇ ਆਪ
ਤੇ ਆਪਣਾ ਜੀ ਕੀ ਰੇਟ ਹੁੰਦਾ ਗਾ?
ਹਾਂ, ਆਪ- ਆਪਣਾ ਇਹ ਸੌ ਰੁਪਏ ਗੁੜ ਆ ਜੀ, ਇੱਕ ਸੌ ਵੀਹ ਵੀਹ ਰੁਪਏ ਸ਼ੱਕਰ ਆ ਜੀ, ਸ਼ੁੱਧ ਆਰਗੈਨਿਕ ਆ।
ਜੀ ਜੀ ਜੀ
ਹਾਂ ਹਾਂਜੀ, ਧੰਨਵਾਦ।
ਧੰਨਵਾਦ ਜੀ, thank you ਜੀ।
ਜੇਕਰ ਆਪਾਂ ਤਾਜ ਮਹਿਲ ਨੂੰ ਲੈ ਕੇ ਚੱਲਾਂਗੇ ਨਾ, ਤਾਜ ਮਹਿਲ।
ਲੈਮਨ ਗ੍ਰਾਸ ਵਾਲੇ ਲੈਮਨ ਗ੍ਰਾਸ ਦੇ ਗਰਮੀ ਉਹਦੇ ਕਈ ਫਾਇਦੇ ਆ। ਇਹਦੇ ਨਾਲ ਸਾਡੇ ਜਿਹੜੇ ਬਾਡੀ ਦੇ ਵਿੱਚ ਜਿਹੜੇ ਟੌਕਸਿਨ, ਬੈਡ ਟੌਕਸਿਨ ਆ, ਉਹ ਡੈਮੇਜ ਹੁੰਦੇ ਆ ਤੇ ਨਵੇਂ ਟੌਕਸਿਨ ਤੇ ਪ੍ਰੋਪਰ ਨਵੇਂ ਸੈੱਲ ਆ ਜਿਹੜੇ ਐਕਟੀਵੇਟ।
ਅਸੀਂ ਨਹੀਂ ਬਣਾਉਂਦੇ ਇਹ, ਅਸੀਂ ਅਸਾਮ ਦੇ ਫਾਰਮਰਾਂ ਤੋਂ ਬਣਾਉ ਮੰਗਾਉਣੇ ਜਿਹੜੇ ਦੇਸੀ ਕਰਦੇ ਆ। ਜਿਵੇਂ ਕਹਿੰਦੇ ਨਾ ਕੋਈ ਸੋਝੀ ਹੁੰਦੀ ਹੈ ਪੁੱਤ ਦੇ ਕੇ, ਉਹਦੇ ਤੇ ਕੁਝ ਵੀ ਨਹੀਂ ਮਿਲਦਾ। ਸਾਇੰਸ ਤੇ ਲੈਮਨ ਤੁਹਾਡੇ ਪ੍ਰਧਾਨ ਜੀ ਗੁਰਦੁਆਰਾ ਸਾਹਿਬ ਦੇ ਆਉਂਦੇ ਆਪਣੇ ਕੋਲ, ਤਪਸਥਾਨ ਵਾਲੇ ਆ ਜਿਹੜੇ ਅੰਦਰ ਬਣੇ ਗੁਰਦੁਆਰਾ ਸਾਹਿਬ।
ਹਲਦੀ ਪਈ ਹੈ,
ਲੱਸੀ ਪਈ ਹੈ, ਦਹੀਂ ਪਈ ਹੈ।
ਔਰ ਖਾਓ ਦੋ।
ਠੀਕ ਹੈ, ਕਿਉਂਕਿ ਇੱਥੇ ਦਾ ਇੱਥੇ ਦਾ ਸਮਝ ਰਹੇ?
ਪਰ ਜਿਹੜੀ
ਜਦੋਂ ਜਿੱਥੇ ਤੁਸੀਂ ਜਾਂਦੇ ਹੋ, ਉੱਥੇ ਵੀ
ਜਿਹੜਾ ਬੰਦਾ ਨਹੀਂ ਕਰ ਰਿਹਾ, ਹਾਂ, ਇਹ ਵੀ ਸਾਡੇ 'ਚ ਇਹ ਕਮੀ ਵੀ ਹੈ।
ਚਾਹੂੰਗਾ ਵੀ ਇੰਨਾ ਮਹਿੰਗਾ
ਹਾਂ, ਇਹਦੇ 'ਚ ਸਰ, ਹਾਂ, ਤੁਸੀਂ ਪਾ ਲਓ। ਜਿਹੜੀ ਚਾਹ ਪੱਤੀ ਨਹੀਂ ਹੁੰਦੀ ਸਾਡੇ, ਜਦੋਂ ਤੁਸੀਂ ਮਿੱਟੀ ਰਲਾਓਗੇ, ਚਾਹ ਪੱਤੀ ਮਿਕਸ ਕਰ ਲਓ, ਜਿਹੜੀ ਚਾਹ ਬਣੂਗੀ ਉਹ ਚਾਹ ਪੱਤੀ ਮਿਕਸ ਕਰ ਲਓ।
ਹਾਂਜੀ ਹਾਂਜੀ, ਹਾਂਜੀ,
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਜਿਵੇਂ ਕਿ ਅੱਜ ਤੁਸੀਂ ਅ, ਸਵੈ ਰੁਜ਼ਗਾਰ ਬਜ਼ਾਰ ਮੋਗਾ ਚ ਆਏ ਆ, ਤੇ ਜੀ ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਆ ਜੀ?
ਹਾਂਜੀ, ਇਹ ਤਾਂ ਕਾਫੀ ਚਿਰ ਤੋਂ ਆ ਰਹੇ ਆ ਜੀ। ਸਬਜ਼ੀਆਂ ਤਾਂ ਬਹੁਤ ਚਿਰ ਤੋਂ ਲਈ ਜਾਂਦੇ ਜੀ, ਹੁਣ ਇਹ ਵੀ ਸਮਾਨ ਬਹੁਤ ਚਿਰ ਕਾਫੀ ਚਿਰ ਤੋਂ ਲੈ ਰਹੇ ਆ।
ਤੇ ਜੋ ਜੀ ਇੱਥੇ ਆ ਕੇ ਤੁਹਾਡਾ ਜੋ ਆਪਣਾ ਵਿਵਹਾਰ ਆ, ਉਹ ਕਿਹੋ ਜਿਹਾ ਰਿਹਾ ਜੀ ਜੋ ਤੁਹਾਡਾ?
ਬਹੁਤ ਵਧੀਆ, ਬਹੁਤ ਵਧੀਆ ਜੀ।
ਅੱਛਾ ਜੀ।
ਅੱਜ ਸਰ ਜੀ ਕੀ ਖਰੀਦਾ ਜੀ?
ਅੱਜ ਦਹੀਂ ਲਿਆ ਜੀ, ਹਲਦੀ ਲਈ ਆ, ਗੁੜ ਲਿਆ ਜੀ, ਛੋਲੇ ਲਏ ਆ ਤੇ ਇੱਕ ਹੋਰ ਕੀ ਲਿਆ ਹੈਂ, ਔਲੇ ਲਏ ਆ।
ਅੱਛਾ ਜੀ।
ਅੱਛਾ, ਰੇਟ ਦੇ ਵਿੱਚ ਕਿੱਦਾਂ ਮਹਿਸੂਸ ਹੋ ਰਿਹਾ ਸਰ?
ਰੇਟ ਦਾ ਮਹਿਸੂਸ ਇਹ ਚੀਜ਼ ਵਧੀਆ ਆਈ, ਰੇਟ ਤਾਂ ਨਹੀਂ ਵੇ ਮਹਿਸੂਸ ਨਹੀਂ ਮਹਿਸੂਸ ਨਹੀਂ, ਨਹੀਂ ਚੀਜ਼ਾਂ ਵਧੀਆ ਮਹਿਸੂਸ ਨੇ, ਸਮਾਨ ਵਧੀਆ ਜੇ ਰੇਟ ਦਾ ਕੋਈ ਫਰਕ ਨਹੀਂ।
ਮਹਿਸੂਸ ਨਹੀਂ ਹੋ ਰਿਹਾ ਰੇਟ? ਯਾਨੀ ਕਿ ਸਮਾਨ ਵਧੀਆ ਚਾਹੀਦਾ। ਕਿੰਨੇ ਚਿਰ ਤੋਂ ਆ ਰਹੇ ਸਰ ਜੀ?
ਮੈਂ ਕਾਫੀ ਦੇਰ ਹੀ ਹੋ ਗਈ ਮੈਂ ਜੋ ਇਹ ਆਪਣਾ।
ਜਿਵੇਂ ਕਿ ਜੀ ਉਸ ਤੋਂ ਪਹਿਲਾਂ ਕਿ ਜੀ ਤੁਸੀਂ ਆਪਣੀਆਂ ਬਾਜ਼ਾਰਾਂ ਵਿੱਚੋਂ ਚੀਜ਼ਾਂ ਲੈ ਰਹੇ ਸੀਗੇ ਜੀ, ਉਹ ਲੈ ਕੇ ਜੀ ਤੇ ਇਹ ਲੈ ਕੇ, ਉਹਦੇ ਵਿੱਚ ਦੋਵਾਂ 'ਚ ਫਰਕ ਕੀ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਵਧੀਆ ਚੀਜ਼ਾਂ। ਕੋਈ ਮਤਲਬ ਚਾਹ ਚੂਹ ਗੁੜ ਦੀ ਬਣਾਈ ਦੀ, ਕੋਈ ਸਾਨੂੰ ਕੋਈ ਦਿੱਕਤ ਨਹੀਂ, ਬਹੁਤ ਵਧੀਆ ਹਰ ਚੀਜ਼ ਨਹੀਂ, ਤਾਂ ਹੀ ਦੁਬਾਰਾ ਵਾਰ ਵਾਰ ਆਉਣਾ ਹੀ, ਵਧੀਆ ਤਾਂ ਹੈਗੇ ਜੀ।
ਜੀ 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 ਧੰਨਵਾਦ ਜੀ, thank you ਜੀ।